Punjab ਦੇ ਛੋਟੇ ਜਿਹੇ ਪਿੰਡ ਦਬੂਲੀਆਂ ਵਿਖੇ Balkar Singh Cheema Sports and Welfare Society ਦੇ ਵੱਲੋਂ ਕਰਵਾਇਆ ਜਾ ਰਿਹਾ ਤੀਸਰਾ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ basketball tournament ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂ ਹੋ ਗਿਆ। ਟੂਰਨਾਮੈਂਟ ਦਾ ਰਸਮੀ ਉਦਘਾਟਨ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਆਸਮਾਨ ਦੇ ਵਿੱਚ ਗੁਬਾਰੇ ਅਤੇ ਕਬੂਤਰ ਛੱਡ ਕੇ ਇਸ ਟੂਰਨਾਮੈਂਟ ਦੀ ਸ਼ੁਰੂਆਤ ਕਰਵਾਈ ਹੈ। ਇਸ ਤੋਂ ਬਾਅਦ ਉਹਨਾਂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੇਡਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਜ਼ਰੂਰ ਬਣਾਉਣ। ਉਹਨਾਂ ਨੇ Arjun awardee Sajjan Singh Cheema ਤੇ ਚੀਮਾ ਪਰਿਵਾਰ ਦੇ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ।
ਮੈਨੂੰ ਬੜੀ ਖੁਸ਼ੀ ਆ ਕਿ ਮੈਂ ਅੱਜ ਹਲਕਾ ਸੁਲਤਾਨਪੁਰ ਲੋਧੀ ਦੇ ਬਹੁਤ ਹੀ ਇਤਿਹਾਸਕ ਪਿੰਡ, ਜਿਹੜਾ ਕਿ ਸਾਡੇ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਦਾ ਬਰਥ ਪਲੇਸ ਵਾਲਾ ਪਿੰਡ ਆ damulian, ਉੱਥੇ ਅ, ਮੈਂ ਪਹੁੰਚਿਆ ਔਰ ਇਹ ਵੱਡੇ ਵੀਰ ਦੀ ਹੁਕਮ ਵੱਡੇ ਵੀਰ ਦਾ ਹੁਕਮ ਸੀਗਾ ਮੈਨੂੰ ਕਿ ਤੁਸੀਂ ਇੱਥੇ ਅਸੀਂ ਟੂਰਨਾਮੈਂਟ ਕਰਾਉਣੇ ਆ basketball ਦਾ, ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ ਨੈਸ਼ਨਲ ਟੂਰਨਾਮੈਂਟ, ਉਹਦੇ ਵਿੱਚ ਆਉਣਾ ਹੈ। ਸੋ ਮੈਨੂੰ ਆ ਕੇ ਅ, ਬਹੁਤ ਵਧੀਆ ਲੱਗਿਆ। ਆ ਲਗਭਗ ਪੂਰੇ ਭਾਰਤ ਦੇ ਵਿੱਚੋਂ ਸੋਲਾਂ ਟੀਮਾਂ ਜਿਹੜੀਆਂ ਨੇ ਇੱਥੇ ਵੱਖ-ਵੱਖ ਸਟੇਟਸ ਦੇ, ਜਿਵੇਂ ਕੋਈ ਕੇਰਲਾ ਤੋਂ ਟੀਮ ਆ, ਕੋਈ ਉ- ਉੜੀਸਾ ਤੋਂ ਨੇ ਬੱਚੇ, ਕੋਈ ਅ, ਵੱਖ-ਵੱਖ ਡਿਪਾਰਟਮੈਂਟਸ ਤੋਂ ਵੀ ਨੇ, ਰੇਲਵੇ ਡਿਪਾਰਟਮੈਂਟ, ਆਰਮੀ ਜਾਂ ਇਲੈਕਟ੍ਰਿਸਿਟੀ ਬੋਰਡ ਡਿਪਾਰਟਮੈਂਟਸ ਦੇ ਜਿਹੜੇ ਪਲੇਅਰ ਨੇ, ਉਹ ਇੱਥੇ ਅੱਜ ਆਪਦੀ ਪਰਫਾਰਮੈਂਸ ਦੇ ਰਹੇ ਨੇ। ਸੋ ਬੜਾ ਅ, ਸਾਡੇ ਵਾਸਤੇ ਖੁਸ਼ੀ ਦਾ ਦਿਨ ਆ। ਵੈਸੇ ਵੀ ਅ, ਪੰਜਾਬ ਸਰਕਾਰ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਖੇਡਾਂ ਨੂੰ ਬਹੁਤ ਉਤਸ਼ਾਹਿਤ ਕਰ ਰਹੀ ਆ। ਅਸੀਂ ਜਦੋਂ ਅ, ਸੱਤਾ ਦੇ ਵਿੱਚ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਉਦੋਂ ਤੋਂ ਹੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਾਉਣੀਆਂ ਸ਼ੁਰੂ ਕੀਤੀਆਂ। ਤੀਸਰਾ ਸੀਜ਼ਨ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਦਾ, ਉਹ ਵੀ ਅਸੀਂ ਅ, ਜਿਹੜਾ ਸਫਲਤਾਪੂਰਵਕ ਸੰਪੰਨ ਕਰਾਇਆ। ਸੋ ਮੇਰੇ ਵੱਲੋਂ ਅ, ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਔਰ ਸਾਰੇ ਪਲੇਅਰਸ, ਜਿੰਨੀਆਂ ਵੀ ਟੀਮਾਂ ਆਈਆਂ ਨੇ, ਉਹਨਾਂ ਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ।
ਦੇਖੋ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਅ, ਕੈਬਨਿਟ ਮੰਤਰੀ ਨੇ, ਅੱਜ ਇੱਥੇ ਆਏ ਨੇ ਆਲ ਇੰਡੀਆ ਟੂਰਨਾਮੈਂਟ ਤੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਟੂਰਨਾਮੈਂਟ ਕੋਈ ਆਮ tournament, india ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ, ਪੰਜ ਦਿਨ ਚੱਲਣਾ ਹੈ ਔਰ ਅਸੀਂ ਵੱਡੇ ਇਨਾਮ ਦੇ ਰਹੇ ਹਾਂ ਔਰ ਸਾਰੀਆਂ ਸਟੇਟਾਂ ਦੇ ਵਿੱਚੋਂ ਟੀਮਾਂ ਜਿਹੜੀਆਂ ਟੌਪ ਦੀਆਂ ਟੀਮਾਂ ਨੇ, ਕਰੀਮ ਹੈ, ਉਹ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਣ ਕੇ ਖੇਡ ਰਹੀਆਂ ਨੇ। ਤੇ ਇਹ ਬੜੀ ਇੱਕ ਅ, ਵਿਲੱਖਣ ਜਿਹੀ ਗੱਲ ਹੈ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਇੰਡੀਆ ਦਾ ਸਭ ਤੋਂ ਵਧੀਆ ਟੂਰਨਾਮੈਂਟ, ਜਿਹੜਾ ਆਪਾਂ ਇਹ ਕਹਿ ਲਈਏ ਕਿ ਕਲੱਬ ਕਰਾਉਂਦੇ ਨੇ, ਨੈਸ਼ਨਲ ਵਗੈਰਾ ਉਹਨਾਂ ਦੀ ਨਹੀਂ ਮੈਂ ਗੱਲ ਕਰਦਾ, ਜਿਹੜੇ ਕਲੱਬ ਟੂਰਨਾਮੈਂਟ ਕਰਾਉਂਦੇ ਨੇ, ਸਭ ਤੋਂ ਵੱਡਾ ਟੂਰਨਾਮੈਂਟ ਹੈ। ਸੋ ਅ, ਸਾਡਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦਾ ਸੁਪਨਾ ਹੈ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਡਾਂ ਦੇ ਵਿੱਚ ਯੂਥ ਨੂੰ ਪਾ ਕੇ ਉਹਨਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ ਦੂਰ ਰੱਖਣਾ ਹੈ, ਉਹਨਾਂ ਨੂੰ ਅ, ਪੜ੍ਹਾਈ ਵਾਲੇ ਪਾਸੇ ਲਾਣਾ ਹੈ। ਤੇ ਇੱਕ ਤਾਂ ਹੀ ਜਿਹੜਾ ਜਦੋਂ ਯੂਥ ਸਿੱਧੇ ਪਾਸੇ ਲੱਗ ਗਿਆ ਤੇ ਆਪਣਾ।
ਪੰਜਾਬ ਜਿਹੜਾ ਆਪਣੇ ਆਪ ਰੰਗਲਾ ਪੰਜਾਬ ਬਣ ਜਾਊਗਾ। ਸੋ ਉਹਨਾਂ ਦੀ ਜਿਹੜੀ ਹੈ ਆਸ਼ੀਰਵਾਦ ਦੇ ਸਦਕਾ ਇਹ ਸਾਰੀਆਂ ਖੇਡਾਂ ਖੁੱਡਾਂ ਜਿਹੜੀਆਂ।